ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ ਪੰਜਾਹ ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਇਹਦੇ ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ।
ਹਾਂਜੀ।
ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਣੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ ਪੰਜਾਹ ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਇਹਦੇ ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ।
ਹਾਂਜੀ।
ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਣੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ ਪੰਜਾਹ ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਇਹਦੇ ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ।
ਹਾਂਜੀ।
ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਣੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ ਪੰਜਾਹ ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਇਹਦੇ ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ।
ਹਾਂਜੀ।
ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਣੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ। ਫਰੀਦਕੋਟ ਸੀਟ ਤੋਂ ਸ਼ਰਤ ਲੱਗ ਗਈ ਪੰਜਾਹ ਪੰਜਾਹ ਹਜ਼ਾਰ ਦੀ, ਦੱਸੋ ਵੀ ਕੌਣ ਜਿੱਤੂਗਾ?
ਕਰਮਜੀਤ ਅਨਮੋਲ ਜੀ। ਆਹ ਪੰਜਾਹ ਹਜ਼ਾਰ ਰੁਪਇਆ ਪਿਆ ਆਪਣਾ ਬਾਈ।
ਠੀਕ ਹੈ, ਤੁਸੀਂ ਵੀ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਆਹ ਪੰਜਾਹ ਰੁਪਏ ਆਪਣਾ ਜੀ।
ਠੀਕ ਹੈ ਜੀ। ਜੇ ਦੋਵੇਂ ਜਿੱਤਦੇ ਆ, ਦੋਵਾਂ 'ਚ ਜਿਹੜਾ ਵੀ ਜਿੱਤੂਗਾ ਉਹਨੂੰ ਲੱਖ ਰੁਪਇਆ ਆ ਜਾਊਗਾ।
ਜੇ ਤਾਂ ਸਰਬਜੀਤ ਸਿੰਘ ਜਿੱਤਦਾ ਬਾਈ ਜੀ, ਪੰਜਾਹ ਹਜ਼ਾਰ ਰੁਪਇਆ ਇਹਦਾ, ਮੈਂ ਇਹਦੇ ਮੈਂ ਇਹਦੇ ਕੋਲੋਂ ਨਹੀਂ ਲੈਣ ਆਉਂਦਾ।
ਹਾਂਜੀ।
ਉਹ ਪੈਸੇ ਹੋਣਗੇ ਜਗਵੀਰ ਸਿੰਘ ਜੁਗਣੀ।
ਠੀਕ ਹੈ।
ਠੀਕ ਆ, ਉਹਦੇ ਕੋਲੇ ਹੋਣਗੇ। ਤੇ ਜੇ ਮੇਰਾ ਜਿੱਤ ਗਿਆ, ਮੈਂ ਤੇਰੇ ਕੋਲੇ ਪੈਸੇ ਲੈਣ ਆਉਣਾ, ਠੀਕ ਆ। ਤੇ ਜੇ ਕੋਈ ਮੰਨ ਲਾ ਇਹਨਾਂ ਚੋਂ ਦੋ ਕੋਈ ਹੋਰ ਜਿੱਤ ਗਿਆ, ਸਾਡੇ ਪੈਸੇ ਆਪਦੇ ਆਪਦੇ ਵਾਪਸ ਆ।
ਬਸ ਠੀਕ ਹੈ ਜੀ। ਤੁਸੀਂ ਵੀ ਠੀਕ ਹੈ ਜੀ?
ਠੀਕ ਹੈ ਬਾਈ ਜੀ।
ਠੀਕ।